ਤੇ ਉਹ ਤਾਂ ਫਿਰ ਕੀ ਹੋ ਗਿਆ ਜੇ ਪਈ ਹੈ ਤਾਂ ਆਪਾਂ ਲਾ ਦੇਣੀ ਹੈ ਬੋਤਲ।
ਹੁਣ ਕੀ ਹੋਇਆ?
ਫਾਲਤੂ ਲਾਏ ਜੇ ਪਈ ਆ ਤੁਹਾਡੇ ਕੋਲ।
ਹੁਣ 10 ਟੀਕੇ ਲਾਏ।
ਜੇ ਸਾਡੇ ਕੋਲ ਹੋਰ ਕੁਝ ਪਿਆ ਹੋਰ ਕੁਛ
ਇਹ ਕਿਉਂ ਹੋਇਆ?
ਵੀਰੇ, ਮੈਂ ਆਪ ਟੀਕਾ ਸਹੀ ਲਾਇਆ, ਜੋ ਤੁਸੀਂ ਐਕਸਪਲੇਨੇਸ਼ਨ ਲੈਣੀ ਹੈ ਡਾਕਟਰ ਤੋਂ ਲੈ ਸਕਦੇ ਹੋ।
ਡਾਕਟਰ ਬੁਲਾਓ ਨਾ ਉਰੇ।
ਗੱਲ ਕਰੋ ਨਾ, ਮੈਂ ਸਿਸਟਰ ਹਾਂ।
ਮੈਮ, ਤੁਸੀਂ ਕਿਉਂ ਟੀਕਾ ਲਾਇਆ ਜੀ?
ਫਿਰ ਤੁਸੀਂ ਕਿਉਂ ਟੀਕਾ ਲਾਇਆ?
ਵਿੱਚ ਤਾਂ ਤਿੰਨ ਚਾਰ ਟੀਕੇ।
ਐਮਐਲ ਕਾਹਦੇ ਲਾਇਆ ਸਵੇਰੇ?
ਵੀਰੇ, ਜੇ ਤਾਂ ਇਹਨਾਂ ਦੀ ਬੋਤਲ ਵੀਰੇ, ਇਹਦੇ ਵਿੱਚ ਨਹੀਂ ਪਾਈ।
ਤੁਸੀਂ ਕਹਿੰਦੇ 500 ਹੈ।
ਇਹ ਕਿੰਨੇ ਐਮਐਲ
ਆ ਵੀ ਆ ਜੀ, ਆ ਵੀ ਉਹ।
ਇੱਧਰ ਕਿੰਨੀ ਲਾਈ? ਉਹ ਨਹੀਂ ਹੈਗੀ ਆਪਣੀ। ਇੱਧਰ ਕਿੰਨੇ ਐਮਐਲ ਲਾਈ?
ਵੀਰੇ, ਇਹ ਤੁਹਾਡੀ ਨਹੀਂ
ਇਹ ਨਹੀਂ ਹੈਗੀ, ਲਾਈ ਤਾਂ 100 ml ਆ।
ਲਾਈ ਤਾਂ 100 ਐਮਐਲ।
ਕਹਿੰਦੇ ਵਾਧੂ ਪੈਸਾ ਲਾਦਾ ਕਹਿੰਦੇ।
ਖੜ ਜਾ ਇੱਕ ਮਿੰਟ, ਚੁੱਪ ਕਰ।
ਚੁੱਪ ਕਰ, ਖੜ ਜਾ ਯਾਰ, ਉਹਨੂੰ ਗੱਲ ਕਰ ਰਿਹਾ।
7 ਲੱਖ ਯੂਨਿਟ ਦਾ ਉਹਦੇ ਵਿੱਚ ਤਿੰਨ ਤਿੰਨ ਚਾਰ ਟੀਕੇ ਹੋਰ
ਪਿਆਰ ਨਾਲ ਗੱਲ ਕਰ।
ਉਹਦੇ ਵਿੱਚ ਕਦੋਂ ਪਾਏ ਆ?
ਵਿੱਚ ਵੀ ਪਏ ਨੇ।
7.5 ਹੀ ਪਾਏ, ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ।
ਅੱਧਾ ਉਹ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ 4-5 ml ਚ ਕਰਦੇ ਆ ਤੇ 2 ਹੀ ml ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ? ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ 4 ਚ ਕਰਾਂਗੇ 2 ਬਚੂ, 5 ਚ ਕਰਾਂਗੇ ਤਾਂ 2.5।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ।
ਡਾਕਟਰ ਉਰੇ ਬੁਲਾਓ ਜੀ।
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ।
ਉਰੇ ਯਾਰ ਕੁਛ ਪਤਾ ਦਾ ਵਾਸਤਾ ਨਹੀਂ ਕੁਛ, ਉਰੇ ਬਣ ਜਾਂਦੇ ਉਰੇ ਡਾਕਟਰ ਉਰੇ। ਇਹੋ ਜਿਹੇ ਕੋਟ ਤਾਂ ਹੁਣ ਅਸੀਂ ਪਾ ਲੈਣੇ, ਤੁਸੀਂ 20।
ਗਲਤ ਟੀਕੇ ਲਾਏ ਨੇ ਜੀ।
ਇੱਕ ਮਿੰਟ ਜੋ ਕੀ ਨਾਮ ਹੈ ਆਪਣਾ?
ਮੇਰਾ ਅਮਰੀਕ ਸਿੰਘ ਨਾਂ ਜੀ।
ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, 7.5 ਲੱਖ ਤੋਂ ਉੱਪਰ ਲਾਈ। ਉਹਦੇ ਬਾਅਦ ਇਹਨਾਂ ਨੇ 10 ਟੀਕੇ ਹੋਰ ਲਾਏ, 7-8 ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜਿਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਤੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ ਤੇ ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੇ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਕੀ ਨਾਮ ਹੈ ਡਾਕਟਰ ਦਾ?
ਆਸ਼ੀਸ਼ ਭਗਤ ਸੀਗੇ।
ਅਸੀਂ ਅਸੀਤ ਭਗਤ ਸੀਗਾ ਜੀ।
ਤੇ ਉਹ ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
12 ਨੰਬਰ ਵਾਰਡ ਸੀਗੇ ਆਸ਼ੀਸ਼।
12 ਨੰਬਰ ਵਾਰਡ 'ਚ ਸੀਗੀ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ?
ਕੋਈ ਡਾਕਟਰ ਨਹੀਂ ਆਇਆ ਜੀ। ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਇਓ, ਉੱਧਰ ਆਇਓ ਜੀ।
ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਂਦਾ ਜੀ ਸਾਨੂੰ ਤਿੰਨ
ਕੋਈ ਨਹੀਂ ਆ ਰਿਹਾ ਜੀ ਉਰੇ ਜੀ।
ਮੇਰਾ ਨਾਮ ਗੁਰਜੰਟ ਸਿੰਘ ਹੈ। ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਅਤੇ ਮੈਂ 5 ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ 'ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਆ ਕੇ ਉਹਨਾਂ ਦੇ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। 5 ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ।
ਇਹਨਾਂ ਨੇ ਵਿੱਚ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਤੇ ਅਸੀਂ ਨੇ ਨਰਸ ਨੂੰ, ਅਸੀਂ ਨੇ 2 ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ। ਕਹਿੰਦੀ ਜੇ ਐ ਫਾਲਤੂ ਬੰਦੇ ਮਰਾਉਣ ਥੋੜ੍ਹੀ ਲਿਆਵਾਂਗੇ ਅਸੀਂ।
ਟੀਕਾ ਪਿਆ ਸਾਰੇ ਲਾ
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ 'ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ ਚੋਂ?
ਰਜਿੰਦਰਾ ਹਸਪਤਾਲ ਹੈ, 12 ਨੰਬਰ ਵਾਰਡ ਹੈ ਜੀ।
118 ਨੰਬਰ ਟੇਬਲ ਆ ਸਾਡਾ ਜੀ।
ਹੁਣ ਤੱਕ ਕੋਈ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਗੱਲ ਕਰਨ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉੱਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ।
ਪ੍ਰਸ਼ਾਸਨ ਤਾਂ ਮਿਲਿਆ ਹੋਇਆ ਜੀ।
ਡਾਕਟਰ ਕੋਈ ਨਹੀਂ ਪਹੁੰਚਿਆ। ਉਰੇ ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ 5 ਪੜ੍ਹੀ ਆ, ਕੋਈ 10 ਪੜ੍ਹੀ ਆ, ਉਹ ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ 5-5 ਰੁਪਏ 'ਚ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਹੈ ਸਾਨੂੰ ਉਹ ਮਿਲੇ, ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।